ਉੱਡ ਬੈਠ ਬਨੇਰੇ ਤੇ, ਉਹ ਗੁਟਕੋਂ ਕਹੇ ਕਬੂਤਰ ਚੀਨਾ। ਉੱਡ ਬੈਠ ਬਨੇਰੇ ਤੇ, ਉਹ ਗੁਟਕੋਂ ਕਹੇ ਕਬੂਤਰ ਚੀਨਾ। ਜਦ ਕੰਬਰਾਂ ਪਾਉਂਦਾ ਸੀ ਉੱਚਾ ਤਾਣ ਤਾਣ ਕੇ ਸੀਨਾ। ਉਹ ਜਦ ਕੰਬਰਾਂ ਪਾਉਂਦਾ ਸੀ ਉੱਚਾ ਤਾਣ ਤਾਣ ਕੇ ਸੀਨਾ। ਬੈਠ ਕਿਸੇ ਨੇ ਨੀ ਰਹਿਣਾ ਦੁਨੀਆ ਚੌਕ ਦਿਨਾਂ ਦਾ ਮੇਲਾ। ਇੱਥੇ ਬੈਠ ਕਿਸੇ ਨੇ ਨੀ ਰਹਿਣਾ ਦੁਨੀਆ ਚੌਕ ਦਿਨਾਂ ਦਾ ਮੇਲਾ।
ਬੀਬੀ, ਆਹ ਕਵੀਸਰੀ ਹੈ ਨਾ?
ਕਵੀਸਰੀ ਆ।
ਕਵੀਸਰੀ ਹੈ ਬੀਬੀ, ਦੇਖੋ ਲੈ ਬੇਬੇ ਨੇ ਕਵੀਸਰੀ ਗਾਈ ਅੱਜ। ਬੇਬੇ।
ਹਾਂ।
ਕੋਈ ਬੋਲੀ ਸੁਣਾ ਦੇ।
ਨੀ ਬੋਲੀ ਤਾਂ ਹੁਣ ਚੱਲ ਕੀ ਸੁਣਨੀ ਆ, ਤੂੰ ਮੇਰੇ ਤੋਂ ਇੱਕ ਟਿੱਚਰ ਏ ਸੁਣ ਲੈ। ਹਾਂ, ਜੀਜੇ ਨੂੰ ਟਿੱਚਰਾਂ ਕਰਦੀਆਂ ਹੁੰਦੀਆਂ ਸੀ।
ਅੱਛਾ।
ਹਾਂ, ਤੂੰ ਜੀਜੇ ਨੂੰ ਕਰਦੀ, ਰਾਣੀ ਦੇ ਪ੍ਰਾਹੁਣੇ ਨੂੰ ਕਰਦੀ।
ਠੀਕ ਹੈ।
ਗੀਤਾ ਦੇ ਪ੍ਰਾਹੁਣੇ ਨੂੰ ਕਰਦੀ।
ਕਿਹੋ ਜਿਹੀ ਟਿੱਚਰਾਂ ਨੇ ਉਹ, ਮੈਨੂੰ ਸੁਣਾ ਤਾਂ ਦੇ।
ਨੇ, ਹਾਂ, ਟਿੱਚਰਾਂ ਤੈਨੂੰ ਸੁਣਾ ਦਿੰਦੀ ਆ ਵਧੀਆ।
ਚੱਲ ਸੁਣਾ ਫਿਰ।
ਤੇਰੇ ਸਾਫੇ ਦਾ ਮੈਨੂੰ ਹਾਵਾ ਬੜਾ ਪਛਤਾਵਾ, ਕਿਨੇ ਰੰਗ ਮਾਣਿਆ ਓਏ। ਨਾ, ਭੁੱਲ ਗਈ। ਤੇਰੇ ਸਾਫੇ ਦਾ ਮੈਨੂੰ ਹਾਵਾ ਬੜਾ ਪਛਤਾਵਾ, ਕਿਨੇ ਦਿੱਤਾ ਮਾਵਾ, ਕਿਨੇ ਰੰਗ ਮਾਣਿਆ ਓਏ, ਕਿਨੇ ਰੰਗ ਮਾਣਿਆ ਓਏ। ਇਹਦੀ ਮਾਂ ਨੇ ਕੀਤਾ ਲਲਾਰੀ, ਉਹਨੂੰ ਲੱਗੀ ਪਿਆਰੀ, ਉਹਨੇ ਦਿੱਤਾ ਮਾਵਾ, ਉਹਨੇ ਰੰਗ ਮਾਣਿਆ ਓਏ, ਉਹਨੇ ਰੰਗ ਮਾਣਿਆ। ਲੈ ਮੇਰੇ ਹੱਥ ਕਢਾਈ ਜਾਂਦੀ ਆ।
ਚੱਲ ਦੁਬਾਰੇ ਕਹਿ ਦੇ, ਕਹਿ ਦੇ, ਕਹਿ ਦੇ, ਇੱਥੇ ਹੀ ਕਹਿ ਦੇ, ਚੱਲ।
ਇਹਦੀ ਮਾਂ ਨੇ ਕੀਤਾ ਲਲਾਰੀ, ਉਹਨੂੰ ਲੱਗੀ ਪਿਆਰੀ, ਉਹਨੇ ਦਿੱਤਾ ਮਾਵਾ, ਉਹਨੇ ਰੰਗ ਮਾਣਿਆ ਓਏ, ਉਹਨੇ ਰੰਗ ਮਾਣਿਆ ਓਏ। ਲੈ।
ਬੀਬੀ, ਜੇ ਮੈਂ ਇਹ ਗਾਉਂਗੀ ਮੇਰੇ ਜੀਜੇ ਨੂੰ, ਉਹ ਤਾਂ ਮਾਂ ਲੜ ਪਊ ਮੇਰੇ ਨਾਲ।
ਕਹ ਮੇਰੀ ਤਾਂ ਸੱਸ ਸਾਨੂੰ ਗਾਉਂਦੀ ਆ।
ਐਂ ਕਹਦਾ?
ਨਾ, ਕਹ ਮੇਰੀ ਸੱਸ ਆਪਦੇ ਜੀਜਿਆਂ ਨੂੰ ਵੀ ਗਾਉਂਦੀ ਆ।
ਹਾਂ।
ਸਾਨੂੰ ਦੱਸਦੀ ਆ ਵੀ ਆਏਂ ਗਾ ਬੋਲ।
ਸਿੱਟਣੀਆਂ ਦੇਵੋ ਹੋਰ ਫੇਰ।
ਇਹ ਤਾਂ ਤੂੰ ਤਾਂ ਮੇਰੀ ਲੜਾਈ ਕਰਾਏਂਗੀ ਕਿਸੇ ਨਾਲ।
ਲੜਾਈ ਨਹੀਂ ਹੈਗੀ ਕਾ ਭੈਣੇ, ਇਹ ਤਾਂ ਹੱਥ ਤਮਾਸ਼ੇ ਨੇ, ਲੜਾਈਆਂ ਕਿਉਂ ਕਰਨੀਆਂ ਨੇ? ਹਾਏ ਬੋਲੀ।
ਉਹ ਅਗਲੀ ਕਹੂਗੀ, ਲੈ ਮੇਰੀ ਮਾਂ ਨੂੰ ਐ ਕਹਤਾ, ਮੇਰੀ ਭੈਣ ਨੂੰ ਐ ਕਹਤਾ।
ਨਹੀਂ ਭੈਣੇ, ਪਹਿਲਾਂ ਤਾਂ ਇਹੀ ਕੁਛ ਚੱਲਦਾ, ਥੱਲੇ ਚੁਗਾਠਾਂ ਡਾਹੁੰਦੀਆਂ, ਥੱਲੇ ਸਿੱਟ ਦਿੰਦੀਆਂ।
ਹਾਂ।
ਹਾਂ, ਅਖੇਰਾ ਸੁੱਤਾ ਪਿਆ ਮੇਹਰ ਸਿੰਘ ਦੀਪ ਦਾ ਬਾਪੂ।
ਹਾਂ।
ਮੈਂ ਇਹਨੇ ਫੜ ਕੇ, ਮੇਰੀ ਭੈਣ ਨੇ, ਇਹਨੇ ਅਰ ਸੋਟੋ ਨੇ ਥੱਲੇ ਸੁੱਟਤਾ ਫੜ ਕੇ ਬਾਹੀਆਂ ਤੋਂ।
ਅੱਛਾ।
ਹਾਂ, ਮੁੰਡਾ ਪਿਆ ਸੀ ਨਾਲ ਉਹਦੇ, ਉਹਨੂੰ ਚੱਕ ਲਿਆ ਹੌਲੀ ਹੌਲੀ।
ਹਾਂ।
ਮੁੰਡੇ ਨੂੰ।
ਹਾਂ।
ਨਾਲ ਚੱਕ ਕੇ ਕਹਿੰਦੀ, ਚੱਲ ਨੀ ਹੁਣ ਸਿੱਟਦੇ ਆ। ਰੰਗ ਦੇ
ਲਲਾਰੀਆ ਮੇਰੀ, ਚੁੰਨੀ ਰੰਗ ਦੇ ਲਲਾਰੀਆ ਮੇਰੀ, ਵੇ ਮਿੱਤਰਾਂ ਦੀ ਪੱਗ ਵਰਗੀ, ਵੇ ਮਿੱਤਰਾਂ ਦੀ ਪੱਗ ਵਰਗੀ, ਵੇ ਮਿੱਤਰਾਂ ਦੀ ਪੱਗ ਵਰਗੀ। ਚੁੰਨੀ ਰੰਗ ਦੂੰ ਗੋਰੀਏ ਤੇਰੀ, ਚੁੰਨੀ ਰੰਗ ਦੂੰ ਗੋਰੀਏ ਤੇਰੀ, ਨੀ ਮਿੱਤਰਾਂ ਦੀ ਪੱਗ ਵਰਗੀ, ਨੀ ਮਿੱਤਰਾਂ ਦੀ ਪੱਗ ਵਰਗੀ, ਨੀ ਮਿੱਤਰਾਂ ਦੀ ਪੱਗ ਵਰਗੀ। ਨੀ ਮੈਂ ਹੱਥ ਪਰ ਚੋਗ ਚੁਗਾਵਾਂ, ਨੀ ਮੈਂ ਹੱਥ ਪਰ ਚੋਗ ਚੁਗਾਵਾਂ, ਨੀ ਮਿੱਤਰਾਂ ਦੇ ਤਿੱਤਰਾਂ ਨੂੰ, ਨੀ ਮਿੱਤਰਾਂ ਦੇ ਤਿੱਤਰਾਂ ਨੂੰ, ਨੀ ਮਿੱਤਰਾਂ ਦੇ ਤਿੱਤਰਾਂ ਨੂੰ।
ਮੇਰਾ ਕੋਠਾ ਸੜਕ
ਬਣਾਇਆ, ਮੇਰਾ ਕੋਠਾ ਸੜਕ ਬਣਾਇਆ, ਵੇ ਤੇਰੀ ਮਾਂ ਦੇ ਮਿੱਤਰਾਂ ਨੇ, ਵੇ ਤੇਰੀ ਮਾਂ ਦੇ ਮਿੱਤਰਾਂ ਨੇ, ਵੇ ਤੇਰੀ ਮਾਂ ਦੇ ਮਿੱਤਰਾਂ ਨੇ।
ਤੇਤੇ ਕੋਠਾ ਜਰਿਆ ਨਾ ਜਾਵੇ, ਤੇਤੇ ਕੋਠਾ ਜਰਿਆ ਨਾ ਜਾਵੇ, ਨੀ ਮੈਂ ਮਾਂ ਦੇ ਮਿੱਤਰ ਜਰੇ,
ਨੀ ਮੈਂ ਮਾਂ ਦੇ ਮਿੱਤਰ ਜਰੇ, ਮਾਂ ਦੇ ਮਿੱਤਰ ਜਰੇ।
ਨੀ ਮੈਂ ਮੇਰੇ ਟੁੱਟ ਗਏ ਗਾਨੀ ਦੇ ਮਾਣਕੇ, ਮੇਰੇ ਟੁੱਟ ਗਏ ਗਾਨੀ ਦੇ ਮਾਣਕੇ, ਵੇ ਚੁਗ ਲੈ ਤੂੰ ਮੋਰ ਬਣ ਕੇ, ਵੇ ਚੁਗ ਲੈ ਤੂੰ ਮੋਰ ਬਣ ਕੇ,
ਵੇ ਚੁਗ ਲੈ ਤੂੰ ਮੋਰ ਬਣ ਕੇ।
ਚੁਗੇ ਜਾਣ ਨਾ ਗਾਨੀ
ਦੇ ਮਾਣਕੇ, ਚੁਗੇ ਜਾਣ ਨਾ ਗਾਨੀ ਦੇ ਮਾਣਕੇ, ਨੀ ਗਾਨੀ ਤੈਨੂੰ ਹੋਰ ਲਿਆ ਦੂੰਗਾ, ਨੀ ਗਾਨੀ ਤੈਨੂੰ ਹੋਰ ਲਿਆ ਦੂੰਗਾ, ਨੀ ਗਾਨੀ ਤੈਨੂੰ ਹੋਰ ਲਿਆ ਦੂੰਗਾ।
ਜੁੜ ਗਈ।
ਮੱਚ ਜੇ ਤਵੇ
ਤੇ ਰੋਟੀ, ਭਾਵਾਂ ਮੱਚ ਜੇ ਤਵੇ ਤੇ ਰੋਟੀ, ਨੀ ਜਾਂਦੇ ਦੀ ਪਿੱਠ ਦੇਖਣੀ, ਨੀ ਜਾਂਦੇ ਦੀ ਪਿੱਠ ਦੇਖਣੀ, ਨੀ ਜਾਂਦੇ ਦੀ ਪਿੱਠ ਦੇਖਣੀ।
ਰੰਗ ਚੋ ਕੇ
ਪਰਾਤ ਵਿੱਚ ਪੈ ਗਿਆ, ਰੰਗ ਚੋ ਕੇ ਪਰਾਤ ਵਿੱਚ ਪੈ ਗਿਆ,
ਨੀ ਧੁੱਪ 'ਚ ਪਕਾਈਆਂ ਰੋਟੀਆਂ,
ਨੀ ਧੁੱਪ 'ਚ ਪਕਾਈਆਂ ਰੋਟੀਆਂ, ਧੁੱਪ 'ਚ ਪਕਾਈਆਂ ਰੋਟੀਆਂ।
ਨੀ